ਸਿੰਗਲ ਕਰ ਦਿੰਦੇ ਸਰ, ਪੰਜਾਬੀ ਚ ਕਰ ਲੈਣਾ ਸਿੰਗਲ ਇੱਕ ਵਾਰ।
चलिए जी सर, सबसे पहले तो यहाँ पहुंचे हैं, क्या कहना चाहेंगे?
ਜੀ ਸਰ, ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੁਰੂਆਂ ਦੀ ਪਵਿੱਤਰ ਧਰਤੀ, ਸ਼ਹੀਦਾਂ ਦੀ ਪਵਿੱਤਰ ਧਰਤੀ, ਗੁਰੂ ਚਰਨ ਪਰਸਨ ਵਾਸਤੇ, ਗੁਰੂ ਕੀ ਦੀ ਸੇਵਾ ਕਰਨ ਵਾਸਤੇ ਇੱਥੇ ਆਏ ਆ ਔਰ ਗੁਰੂ ਸਾਹਿਬ ਕਿਰਪਾ ਕਰਨ, ਤਰਸ ਕਰਨ, ਸਾਡੇ ਤੋਂ ਇਹ ਸੇਵਾ ਲੈਣ ਦਾ ਸਾਨੂੰ ਸਾਡੇ ਤੇ ਬਲ ਉਦਮ ਸਾਨੂੰ ਬਖਸ਼ਿਸ਼ ਕਰਨ। ਹਾਂਜੀ,
ਤੇ ਮਜੀਠੀਆ ਸਾਹਿਬ, ਇੱਕ ਜਿਹੜਾ ਇਹ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਮਠਿਆਈਆਂ ਵੀ ਵੰਡੀਆਂ ਜਾ ਰਹੀਆਂ, ਕੀ ਕਾਰਨ ਲੱਗਦਾ ਕਿ ਇਹ ਮਾਹੌਲ ਕਿਉਂ ਸਿਰਜਿਆ ਜਾ ਰਿਹਾ?
ਅੱਜ ਨਾ ਜੀ ਸਭ ਤੋਂ ਪਹਿਲਾਂ ਤਾਂ ਚਲੋ ਜੋ ਕੱਲ ਕਿਸਾਨ ਭਰਾਵਾਂ ਨਾਲ, ਅੰਨਦਾਤਾ ਨਾਲ ਜੋ ਧੱਕੇਸ਼ਾਹੀ, ਬੇਇਨਸਾਫੀ ਹੋਈ ਹੈ, ਉਹਦੀ ਮੈਂ ਸਖਤ ਲਫ਼ਜ਼ਾਂ 'ਚ ਉਹਦੀ ਨਿਖੇਧੀ ਕਰਦਾ, ਨਿੰਦਿਆ ਕਰਦਾ। ਅੰਨਦਾਤਾ ਇਸ ਦੇਸ਼ ਦਾ ਬਹੁਤ ਵੱਡਾ ਸਿਪਾਹੀ ਆ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦਵੇ ਤੇ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੋ ਨਾ ਸਕੇ। ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਟੋਕਿਆ ਜਾਵੇ, ਉਹਨਾਂ ਨਾਲ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਜਾਵੇ, ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਗੁਜ਼ਾਰੀ ਹੈ, ਸਰਕਾਰਾਂ ਦੀ ਮਾੜੀ ਮਾਨਸਿਕਤਾ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ, ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ, ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮ ਕਰਦਾ। ਔਰ ਅੱਜ ਸਰਕਾਰ ਦੀ, ਗੁਰਪ੍ਰੀਤ ਭੁੱਲਰ ਪੁਲਿਸ ਦੀ ਕਮਿਸ਼ਨਰ ਦੀ, ਹਰਪਾਲ ਰੰਧਾਵਾ ਦੀ ਤੇ ਪਾਕਿਸਤਾਨ ਦੇ ਆਈਐਸਆਈ ਏਜੰਟਾਂ ਦੀ ਮਿਲੀ ਭੁਗਤ ਦੀ ਅਗਲੀ ਕੜੀ ਸਬੂਤ, ਵੱਡੇ ਸਬੂਤ ਤੇ ਖੁਲਾਸੇ ਅੱਜ ਸਾਢੇ ਤਿੰਨ ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ, ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਾਈ ਆ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਘਨ ਪਾਉਣਾ, ਇਹਦੇ ਪਿੱਛੇ ਕੀ ਸ਼ਰਾਰਤ ਹੈ, ਕੀ ਸੋਚ ਹੈ। ਅੱਜ ਸਾਢੇ ਤਿੰਨ ਵਜੇ ਕਈ ਹੋਰ ਤੱਥ ਤੇ ਕਈ ਹੋਰ ਵੀਡੀਓਗ੍ਰਾਫਿਕ ਐਵੀਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਹੋਵਾਂਗੇ, ਪੇਸ਼ ਕਰਾਂਗੇ। ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ। ਸੱਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸੱਚਾਈ ਨਾਲ, ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ। ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਸ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ।
ਇੱਕ ਕਿਸਾਨਾਂ ਬਾਰੇ ਕਹਿ ਕੇ ਹਟਿਓ ਜੀ, ਕਿਸਾਨਾਂ ਜਿਹੜੇ ਲੀਡਰ ਕਹਿ ਰਹੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ, ਤਾਂ ਕੱਲ ਖਾਲੀ ਹੱਥ ਹੀ ਜਾ ਰਹੇ ਸੀ, ਉਹ ਵੀ ਇੱਕ ਸੌ ਇੱਕ ਕਿਸਾਨ,
ਮਜੀਠੀਆ ਸਾਹਿਬ, ਇੱਕ
ਹਾਂਜੀ ਹਾਂਜੀ,
ਤਾਂ ਵੀ ਉਹਨਾਂ ਨੂੰ ਰੋਕਿਆ ਗਿਆ, ਤਾਂ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵਰਾਏ ਗਏ। ਕੀ ਕਾਰਨ ਲੱਗਦੇ ਆ ਜੀ?
ਦੇਖੋ, ਬੜੀ ਮਾੜੀ ਗੱਲ ਹੈ ਜੀ। ਸ਼ਾਂਤਮਈ ਢੰਗ ਇੱਕ ਸੌ ਇੱਕ ਕਿਸਾਨ ਦੱਸੋ, ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਹੈ, ਜਿੰਨੀ ਦਿੱਲੀ ਵਾਲਿਆਂ ਦੀ ਹੈ ਉਸ ਤੋਂ ਵੱਧ ਸਾਡੀ ਆ।
ਸਰ ਲੋਗੋ ਨੇ
ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ, ਤੇ ਜੇ ਉਹ ਜਾ ਕੇ ਦਿੱਲੀ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਹੂੰਗਾ, ਇਹਨੂੰ ਧੱਕਾ ਤੰਤਰ ਕਹੂੰਗਾ।
ਮਜੀਠੀਆ ਸਾਹਿਬ, ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਹੈ,
ਰਵਨੀਤ ਬਿੱਟੂ ਨੇ ਰਵਨੀਤ ਬਿੱਟੂ ਨੇ ਇਹ ਵੱਡਾ ਦਾਅਵਾ ਠੋਕਿਆ ਗਿਆ ਸੀਗਾ ਕਿ welcome ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ, ਤਾਂ ਕੀ ਗੋਲਿਆਂ ਨਾਲ ਹੀ welcome ਕਰਨਾ ਸੀ?
ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ। ਉਹ ਮੰਤਰੀ ਬਣ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ ਹੈ।
ਮਜੀਠੀਆ ਸਾਹਿਬ, ਬਿੱਟੂ ਵੱਲੋਂ
ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਨਾ ਹੀ ਚੰਗਾ। ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਲਿਓ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਾਜੀਵ ਗਾਂਧੀ ਨੂੰ ਗਾਲਾਂ ਕੱਢਦਾ, ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਨੂੰ ਪਿਓ ਆਖਦਾ। ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ ਇੱਕ ਪਰਸੈਂਟ ਇਹਨਾਂ ਦੇ ਮੂੰਹ ਨਹੀਂ ਲੱਗਦਾ।
ਬਿੱਟੂ ਬਿੱਟੂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਿਤ ਕਰ ਦੇਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਿਤ Shiromani Akali Dal ਕਰਦਾ ਰਿਹਾ, ਤਾਂ ਇੱਕ ਭਾਵਨਾ ਦੇ ਤਹਿਤ ਉਸਨੇ ਗੋਲੀ।
ਇਹ ਕਿਉਂ ਨਾ ਮੈਂ ਫਿਰ ਤੁਹਾਨੂੰ ਯਾਰ ਉਹੀ ਗੱਲ ਆਂਦਾ, ਅਕਲੋਂ ਪੈਦਲ ਬਿੱਟੂ, ਜਿਹਨੂੰ ਅਕਲ ਦੀ ਐਡੀ ਵੱਡੀ ਘਾਟ ਹੈ, ਬੇਸਮਝ ਬੰਦਾ, ਔਰ ਪੰਜਾਬ ਦੇ ਲੋਕੀ, ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ ਦੋ ਹਜ਼ਾਰ ਨੌ 'ਚ ਜਿਹੜਾ ਇੰਦਰਾ ਗਾਂਧੀ, ਸੋਨੀਆ ਗਾਂਧੀ, ਰਾਜੀਵ ਗਾਂਧੀ ਨੂੰ ਆਪਦਾ ਮਾਂ-ਬਾਪ ਦਾ ਦਰਜਾ ਦਿੰਦਾ ਸੀ, ਅੱਜ ਉਹਨਾਂ ਨੂੰ ਕੋਸ-ਕੋਸ ਗਾਲਾਂ ਕੱਢਦਾ। ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਤੇ ਅਮਿਤ ਸ਼ਾਹ ਨੂੰ ਪਿਓ ਦੱਸਦਾ। ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ, ਇੱਕ ਵਜ਼ੀਰੀ ਤੇ ਆਪਦੀ ਸੋਚ ਨੂੰ ਡੀਐਨਏ ਬਦਲ ਜਾਂਦੇ। ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉਨੀ ਚੰਗੀ। ਔਰ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਆ, ਜਿਹੜਾ ਇਹ ਜੇ ਭੜਕਾਊ ਗੱਲਾਂ ਤੇ ਕੱਲਾ ਵਿਸ਼ਵਾਸ ਕਰਦੇ ਨਾ, ਮਾਹੌਲ ਖਰਾਬ ਕਰਨ ਵਾਲੇ, ਤੁਸੀਂ ਵੀ ਬਚੋ। ਟੀਆਰਪੀ ਜ਼ਰੂਰ ਮਿਲ ਜੂ, ਮਗਰ ਰੂਹ ਦੀ ਚੈਨ ਨਹੀਂ ਮਿਲੂ।
जो जांच जिस तरह से आगे बढ़ी है, कल आपने कहा था कि जुडिशियल और तमाम चीजें आगे इंक्वायरी को लेकर, तो आज की जो अपडेट स्थिति है उस पर आपकी पहले प्रतिक्रिया सर।
देखो, सबसे पहले तो जिस तरीके से जो ये सारी डेवलपमेंट हो रही है, आज भी साढ़े तीन बजे कमिश्नर पुलिस गुरप्रीत सिंह भुल्लर की और उनकी फोर्स की और खास तौर पे हरपाल रंधावा की और उनके एक सौ पचहत्तर जो वो कह रहे हैं हमने मुलाजिम लगाए थे, उनकी I S I agents के साथ मिली भुगत, उनका एक दूसरे का साथ देना, एक दूसरे के साथ कदम से कदम मिला के ये सारे माहौल को सिरजना और उसके बाद चीफ मिनिस्टर का उस पे स्वागत करना, ये सारे विषयों पे नई वीडियो रिलीज और नए तथ्य आपके सामने रखूंगा। पंजाब के और देश के लोग ये समझ लें कि पंजाब में जहां गुरु घर, गुरु रामदास महाराज की धरती की कोई सेवा जे अगर कर रहा है, गुरु साहब ने ये सेवा लगाई है, गुरु साहब ने ही लेनी है, गुरु साहब ने ही तर्ज करना है। और उस सेवा करते किसी समय में शायद पहली बारी होया है कि गोली चलाई गई है, ਸੇਵਾ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਸ ਸਾਰੇ ਪ੍ਰੋਗਰਾਮ 'ਚ ਅੰਮ੍ਰਿਤਸਰ ਪੁਲਿਸ, गुरप्रीत भुल्लर के चहेते हरपाल रंधावा एस पी का रोल सामने और उजागर करेंगे। और आप सब इस बात को सम, क्यों, और मैं पूछना चाहता हूं कि इसको अरेस्ट क्यों नहीं करा जा रहा? ना अरेस्ट करना, और भी कुछ तथ्य आगे रखूंगा मैं।
जी, एक सवाल किसानों को लेकर है। किसान दिल्ली जाना चाहते थे, अब आठ तारीख का उन्होंने हालांकि अल्टीमेटम दिया। रवनीत बिट्टू वहां उधर से उनका भी बयान आया है, तमाम चीजों पर आप।
देखो, सबसे पहले तो आ, मैं इस बात को कंडेम करता हूं जी। जय जवान जय किसान का नारा पार्लियामेंट में बैठ के आप लोग लगाते हो, वो उसका मतलब कोई नहीं अगर आप उसको इन स्पिरिट इंप्लीमेंट नहीं कर सकते। एक सौ एक किसानों ने जाके दिल्ली क्या कर देना था, दिल्ली उनकी नहीं। एक सौ एक किसान जो निहत्थे शांतमयी तरीके से अपनी बातें मनवाने के लिए लोकतांत्रिक प्रक्रिया के साथ अगर दिल्ली जाएं या देश के किसी कोने को में जाएं, ये उनका संवैधानिक हक है, ये उनका देशवासी होने का हक है। और जो किसान और जो जवान देश के बॉर्डर पे लड़े, वो अपनी राजधानी में जाके अपनी सरकारों के सामने अपनी बात ना रख सके, मैं इसकी घोर शब्दों में निंदा करता हूं। और जिस तरीके के साथ कल उनको अग्रेसिवली डील करा गया, जो अथरू गैस के गोले और उनको मारा पीटा गया, I think ये बहुत निंदन योग्य है। और इससे मानसिकता कि देश के अन्नदाता के प्रति क्या मानसिकता भाजपा की सरकारें रखती हैं या देश सूबे की सरकारें रखती हैं, ये स्पष्ट हो रहा है।